ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ, ਕਿਉਂਕਿ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਮੈਂ ਤੁਹਾਡੇ ਲਈ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਲੈ ਕੇ ਆਵਾਂ ਤਾਂ ਜੋ ਤੁਸੀਂ ਉਹਨਾਂ ਨੂੰ ਆਸਾਨੀ ਨਾਲ ਬਣਾ ਸਕੋ। ਤੇ ਜਿਹੜਾ ਆਪਣਾ ਇਹ ਅੱਜ ਦਾ ਡਿਜ਼ਾਈਨ ਹੈ, ਬਹੁਤ ਹੀ ਸੌਖਾ ਡਿਜ਼ਾਈਨ ਹੈ, ਇਸ ਤਰ੍ਹਾਂ ਛੋਟੀ ਛੋਟੀ ਬੁਣਾਈ ਦਾ ਡਿਜ਼ਾਈਨ ਹੈ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀਆਂ ਕੋਟੀਆਂ, sweater, skivvy, blouse, girls top, cap. ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ। ਚਾਰ ਸਲਾਈਆਂ 'ਚ ਆਪਣਾ ਇਹ ਡਿਜ਼ਾਈਨ ਬਣ ਕੇ ਕੰਪਲੀਟ ਹੋ ਜਾਂਦਾ ਤੇ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣਦਾ। ਜਦੋਂ ਵੀ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, ਦੋ ਦੀ ਮਲਟੀਪਲ ਕੁੰਡੇ ਲੈਣੇ ਆ, ਦੋ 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 ਇਸ ਤਰ੍ਹਾਂ ਕਰਕੇ, ਠੀਕ ਹੈ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ ਸ਼ੁਰੂ ਕਰਾਂਗੇ ਆਪਾਂ। ਕੋਈ ਵੀ ਤੁਸੀਂ ਆਪਣਾ ਪਸੰਦੀਦਾ ਬਾਰਡਰ ਨੀਚੇ ਬਣਾ ਕੇ ਪਹਿਲੀ ਸਿਲਾਈ ਜਿਹੜੀ ਇਸ ਤਰ੍ਹਾਂ ਬਣਾਉਣੀ ਹੈ, ਚਾਰ ਸਲਾਈਆਂ 'ਚ ਕੰਪਲੀਟ ਹੋ ਜਾਂਦਾ। ਪਹਿਲੀ ਸਿਲਾਈ, ਪਹਿਲਾ ਕੁੰਡਾ ਜਿਹੜਾ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਫਿਰ ਸਾਰੀ ਸਿਲਾਈ ਆਪਾਂ ਇਸ ਤਰ੍ਹਾਂ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਸਾਰੀ ਸਿਲਾਈ ਇਸ ਤਰ੍ਹਾਂ ਕੰਪਲੀਟ ਕਰ ਲੈਣੀ ਹੈ। ਦੂਸਰੀ ਸਿਲਾਈ ਉਲਟ ਪਾਸੇ ਤੋਂ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ। ਦੋ ਸਲਾਈਆਂ ਹੁਣ ਮੈਂ ਕੰਪਲੀਟ ਕਰ ਲਈਆਂ ਡਿਜ਼ਾਈਨ ਦੀਆਂ, ਸਿੱਧੇ ਪਾਸੇ ਤੋਂ ਸਿੱਧੀ ਬਣਾ ਲਈ ਤੇ ਉਲਟ ਪਾਸੇ ਤੋਂ ਉਲਟੀ, ਠੀਕ ਹੈ। ਤੀਸਰੀ ਸਿਲਾਈ ਆਪਣੇ ਡਿਜ਼ਾਈਨ ਦੀ। ਪਹਿਲਾ ਕੁੰਡਾ ਆਪਾਂ ਉਤਾਰੋ ਚਾਹੇ ਬੁਣੋ, ਕੰਨੀ ਵਾਲਾ ਕੁੰਡਾ, ਠੀਕ ਹੈ। ਹੁਣ ਇੱਕ ਕੁੰਡਾ ਆਪਾਂ ਬਣਾਵਾਂਗੇ ਸਿੱਧਾ, ਇਸ ਤਰ੍ਹਾਂ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣੂਗਾ ਆਪਣਾ। ਇੱਕ ਕਰਾਂਗੇ ਸਲਿੱਪ, ਥ੍ਰੈਡ ਆਪਾਂ ਪਿੱਛੇ ਰੱਖਣਾ, ਫਿਰ ਇੱਕ ਬਣਾਵਾਂਗੇ ਸਿੱਧਾ, ਇੱਕ ਕਰਾਂਗੇ ਸਲਿੱਪ, ਇੱਕ ਬਣਾਵਾਂਗੇ ਸਿੱਧਾ, ਇੱਕ ਕਰਾਂਗੇ ਸਲਿੱਪ, ਇੱਕ ਬਣਾਵਾਂਗੇ ਸਿੱਧਾ, ਸਲਿੱਪ। ਆਪਾਂ ਜਿਹੜਾ ਕੁੰਡਾ ਕਰਨਾ ਇਸ ਤਰ੍ਹਾਂ ਕਰਨਾ ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੇ ਆ, ਠੀਕ ਹੈ। ਇੱਕ ਸਲਿੱਪ, ਇੱਕ ਸਿੱਧਾ, ਇੱਕ ਸਲਿੱਪ, ਇੱਕ ਸਿੱਧਾ, ਇੱਕ ਕੁੰਡਾ ਸਲਿੱਪ, ਇੱਕ ਸਿੱਧਾ, ਇੱਕ ਸਲਿੱਪ, ਇੱਕ ਸਿੱਧਾ। ਤੀਸਰੀ ਸਿਲਾਈ ਆਪਾਂ ਸਾਰੀ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ। ਬਹੁਤ ਹੀ ਸੌਖਾ ਡਿਜ਼ਾਈਨ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਹੁਣ ਲਾਸਟ ਵਾਲਾ ਕੁੰਡਾ ਇੱਕ ਆਪਾਂ ਇਸ ਤਰ੍ਹਾਂ ਸਲਿੱਪ ਕਰ ਲਿਆ, ਇੱਕ ਸਿੱਧਾ ਬਣਾ ਲਿਆ। ਹੁਣ ਜਿਹੜਾ ਆਪਣਾ ਲਾਸਟ ਤੇ ਕੁੰਡਾ, ਸਿੱਧੀ ਸਿਲਾਈ ਆਪਣੀ, ਠੀਕ ਹੈ, ਇਹਨੂੰ ਆਪਾਂ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਉਲਟ ਪਾਸੇ ਤੋਂ ਆਪਾਂ ਇੱਕ ਕੁੰਡਾ ਉਤਾਰ ਲਾਂਗੇ ਕੰਨੀ ਵਾਲਾ, ਉਸ ਤੋਂ ਬਾਅਦ ਇਹ ਸਿੱਧਾ ਬਣਾਇਆ ਸੀ ਕੁੰਡਾ ਆਪਣਾ।
ਇਹਨੂੰ ਆਪਾਂ ਫੇਰ ਇਸ ਤਰ੍ਹਾਂ ਥ੍ਰੈਡ ਪਿੱਛੇ ਕਰਕੇ ਸਿੱਧਾ ਬਣਾ ਲੈਣਾ। ਜਿਹੜਾ ਉਧਰ ਕੁੰਡਾ ਆਪਾਂ ਸਲਿੱਪ ਕੀਤਾ ਸੀ, ਉਹਨੂੰ ਸਲਿੱਪ ਕਰ ਲੈਣਾ ਇਸ ਤਰ੍ਹਾਂ, ਪਰ ਜਿਹੜਾ ਸਲਿੱਪ ਕਰਨਾ ਥ੍ਰੈਡ ਅੱਗੇ ਕਰਕੇ ਕਰਨਾ ਆਪਾਂ, ਉਲਟੀ ਸਿਲਾਈ ਹੈ ਇਸ ਲਈ। ਸਲਿੱਪ, ਥ੍ਰੈਡ ਪਿੱਛੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਇਸ ਤਰ੍ਹਾਂ ਸਲਿੱਪ ਕੀਤਾ ਜਿਹੜਾ ਉਧਰ ਕੁੰਡਾ ਇੱਧਰ ਵੀ ਸਲਿੱਪ, ਥ੍ਰੈਡ ਪਿੱਛੇ ਇੱਕ ਸਿੱਧਾ, ਇੱਕ ਸਲਿੱਪ, ਥ੍ਰੈਡ ਪਿੱਛੇ ਇੱਕ ਸਿੱਧਾ, ਥ੍ਰੈਡ ਅੱਗੇ ਸਲਿੱਪ ਕੀਤਾ ਕੁੰਡਾ ਇਸ ਤਰ੍ਹਾਂ ਆਪਾਂ ਨੂੰ ਜਿਹੜਾ ਦਿਖਾਈ ਦਿੰਦਾ ਉਧਰ ਸਲਿੱਪ ਕੀਤਾ, ਇਹਨੂੰ ਸਲਿੱਪ, ਥ੍ਰੈਡ ਪਿੱਛੇ ਇੱਕ ਸਿੱਧਾ, ਥ੍ਰੈਡ ਅੱਗੇ ਸਲਿੱਪ ਕੀਤਾ ਕੁੰਡਾ ਇਸ ਤਰ੍ਹਾਂ ਆਪਾਂ ਨੂੰ ਜਿਹੜਾ ਪਤਾ ਲੱਗ ਜਾਂਦਾ ਬਈ ਇਹ ਜਿਹੜਾ ਕੁੰਡਾ ਸਲਿੱਪ ਕੀਤਾ ਉਧਰ, ਇਹਨੂੰ ਇੱਧਰ ਵੀ ਸਲਿੱਪ ਕਰ ਲੈਣਾ ਇਸ ਤਰ੍ਹਾਂ। ਇੱਕ ਸਿੱਧਾ, ਇੱਕ ਸਲਿੱਪ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਇੱਕ ਸਲਿੱਪ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਇੱਕ ਸਲਿੱਪ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਇੱਕ ਸਲਿੱਪ, ਇੱਕ ਸਿੱਧਾ, ਇੱਕ ਸਲਿੱਪ, ਇੱਕ ਸਿੱਧਾ, ਇੱਕ ਸਲਿੱਪ, ਇੱਕ ਸਿੱਧਾ, ਇੱਕ ਸਲਿੱਪ, ਇੱਕ ਸਿੱਧਾ। ਲਾਸਟ ਵਾਲਾ ਕੁੰਡਾ ਉਲਟਾ ਬਣਾ ਲਾਂਗੇ, ਠੀਕ ਹੈ। ਆਪਾਂ ਇਸ ਤਰ੍ਹਾਂ ਚਾਰ ਸਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ, ਠੀਕ ਹੈ। ਹੁਣ ਜਦੋਂ ਦੁਬਾਰਾ ਆਪਾਂ ਡਿਜ਼ਾਈਨ ਸਟਾਰਟ ਕਰਨਾ, ਇਹੀ ਚਾਰ ਚਾਰ ਸਲਾਈਆਂ ਆਪਾਂ ਰਿਪੀਟ ਕਰਦੇ ਜਾਣਾ। ਇੱਕ ਵਾਰ ਫਿਰ ਮੈਂ ਤੁਹਾਨੂੰ ਜਿਹੜਾ ਬਣਾ ਕੇ ਦਿਖਾ ਦਿੰਦੀ ਹਾਂ ਥੋੜ੍ਹੀ ਜਿਹੀ ਸਿਲਾਈ। ਦੁਬਾਰਾ ਆਪਾਂ ਸ਼ੁਰੂ ਹੋ ਗਿਆ ਆਪਣਾ ਡਿਜ਼ਾਈਨ, ਸਾਰੀ ਸਿਲਾਈ ਸਿੱਧੀ ਇਸ ਤਰ੍ਹਾਂ। ਦੁਬਾਰਾ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਹੋ ਗਈ ਆਪਣੀ, ਠੀਕ ਹੈ। ਉਲਟੇ ਪਾਸੇ ਤੋਂ ਉਲਟੀ, ਫਿਰ ਤੀਸਰੀ ਸਿਲਾਈ ਉਸੇ ਤਰ੍ਹਾਂ ਇੱਕ ਸਿੱਧਾ ਇੱਕ ਸਲਿੱਪ, ਚੌਥੀ ਸਿਲਾਈ ਫੇਰ ਉਸੇ ਤਰ੍ਹਾਂ ਉਲਟ ਪਾਸੇ ਤੋਂ ਇੱਕ ਸਿੱਧਾ ਇੱਕ ਸਲਿੱਪ, ਠੀਕ ਹੈ। ਇਸ ਤਰ੍ਹਾਂ ਆਪਾਂ ਚਾਰ ਚਾਰ ਸਲਾਈਆਂ ਬਣਾਉਂਦੇ ਜਾਣਾ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਜਾਂਦਾ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਦੂਸਰੀ ਸਿਲਾਈ ਉਲਟ ਪਾਸੇ ਤੋਂ ਉਲਟੀ। ਲਓ ਜੀ, ਅੱਜ ਦਾ ਡਿਜ਼ਾਈਨ ਤਾਂ ਆਪਣਾ ਕੰਪਲੀਟ ਹੋ ਗਿਆ, ਠੀਕ ਹੈ। ਹੁਣ ਆਪਾਂ ਮਿਲਾਂਗੇ ਨੈਕਸਟ ਵੀਡੀਓ ਵਿੱਚ ਨਵਾਂ ਡਿਜ਼ਾਈਨ ਲੈ ਕੇ। ਧੰਨਵਾਦ।